ਜਿਹੜੀ ਵੀਡੀਓ ਤੁਹਾਨੂੰ ਸਕਰੀਨ ਦੇ ਉੱਤੇ ਦਿਖਾ ਰਹੇ ਹਾਂ, ਇਸ ਦੇ ਵਿੱਚ ਅੱਜ ਤੁਹਾਨੂੰ ਦੱਸਾਂਗੇ ਕਿ ਕਿਵੇਂ ਜਿਹੜੇ ਢੋਂਗੀ ਬਾਬੇ ਨੇ ਉਹ ਭੋਲੇ ਭਾਲੇ ਲੋਕਾਂ ਨੂੰ ਆਪਣਾ ਸ਼ਿਕਾਰ ਬਣਾਉਂਦੇ ਨੇ ਤੇ ਉਹਨਾਂ ਦੇ ਕੋਲੋਂ ਲੁੱਟਾਂ ਖੋਹਾਂ ਕਰਦੇ ਨੇ। ਇਹ ਜਿਹੜੀ ਸਾਰੀ ਵੀਡੀਓ ਇਹ kharar ਤੋਂ ਸਾਹਮਣੇ ਆ ਰਹੀ ਹੈ, ਜਿਸ ਦੇ ਵਿੱਚ ਤੁਹਾਨੂੰ ਦੱਸਦੇ ਹਾਂ ਕਿ ਕਿਵੇਂ ਇਸ ਬਜ਼ੁਰਗ ਜੋੜੇ ਨੂੰ ਪਾਗਲ ਬਣਾਇਆ ਗਿਆ ਤੇ ਇਹਨਾਂ ਦੇ ਕੋਲੋਂ 35,000 ਰੁਪਏ ਤੇ ਸੋਨੇ ਦੀਆਂ ਵਾਲੀਆਂ ਇਹ ਢੋਂਗੀ ਬਾਬਾ ਲਾਹ ਕੇ ਲੈ ਗਿਆ। ਤਾਂ ਜਿਹੜਾ ਇੱਕ ਤੁਸੀਂ ਜੋੜਾ ਦੇਖ ਸਕਦੇ ਹੋ ਜਿਹੜਾ ਮੋਟਰਸਾਈਕਲ ਤੇ ਹੁੰਦਾ ਤੇ ਇੱਕ ਜੋੜਾ ਜਿਹੜਾ ਹੁੰਦਾ ਉਹ ਐਕਟਿਵਾ ਤੇ ਹੁੰਦਾ, ਤੇ ਜਿਹੜਾ ਜੋੜਾ ਐਕਟਿਵਾ ਤੇ ਹੁੰਦਾ ਹੈ, ਬਜ਼ੁਰਗ ਜੋੜਾ, ਇਹਨਾਂ ਦੇ ਕੋਲੋਂ ਜਿਹੜੀ ਲੁੱਟ ਖੋਹ ਇਸ ਬਾਬੇ ਦੇ ਵੱਲੋਂ ਕੀਤੀ ਜਾਂਦੀ ਹੈ। ਤਾਂ ਮੋਟਰਸਾਈਕਲ ਤੇ ਆ ਰਿਹਾ ਜੋੜਾ ਜਿਹੜਾ ਕਿ ਇਹਨਾਂ ਨੂੰ ਹੱਥ ਦਿੰਦਾ ਹੈ, ਰੋਕਦਾ ਹੈ ਕਿ ਤੁਹਾਨੂੰ ਬਾਬਾ ਜੀ ਨੇ ਹੱਥ ਦਿੱਤਾ, ਤੁਹਾਨੂੰ ਬਾਬਾ ਜੀ ਨੇ ਰੋਕਿਆ ਹੈ, ਤਾਂ ਤੁਹਾਨੂੰ ਪਤਾ ਨਹੀਂ ਕਿ ਇਹ ਬਾਬਾ ਜੀ ਕਿੰਨੇ ਕਰਨੀ ਵਾਲੇ ਨੇ। ਇਹ ਬਾਬਾ ਜੀ ਤੁਹਾਡੇ ਸਾਰੇ ਦੁੱਖ ਦਰਦ ਮਿਟਾ ਦੇਣਗੇ, ਤੁਹਾਡੀ ਜ਼ਿੰਦਗੀ ਦੇ ਵਿੱਚ ਜਿਹੜੇ ਵੀ ਦੁੱਖ ਦਰਦ ਨੇ ਉਹ ਸਾਰੇ ਇਹ ਬਾਬਾ ਜੀ ਮਿਟਾ ਦੇਣਗੇ, ਤਾਂ ਤੁਸੀਂ ਬਾਬਾ ਜੀ ਦੇ ਹੱਥ ਦੇਣ ਤੇ ਰੁਕੇ ਕਿਉਂ ਨਹੀਂ? ਉਸ ਤੋਂ ਬਾਅਦ ਇਹ ਬਜ਼ੁਰਗ ਜੋੜਾ ਰੁਕ ਜਾਂਦਾ ਹੈ, ਜਿਸ ਤੋਂ ਬਾਅਦ ਇੱਕ ਕੰਬਲੀ ਵਾਲਾ ਬਾਬਾ ਆਉਂਦਾ ਹੈ, ਉਹ ਇਹਨਾਂ ਦੇ ਕੋਲ ਆਉਂਦਾ, ਇਹਨਾਂ ਨੂੰ ਗੱਲਾਂ ਦੇ ਵਿੱਚ ਲਾਉਂਦਾ ਹੈ, ਪਤਾ ਨਹੀਂ ਇਹਨਾਂ ਨੂੰ ਕੀ ਕੁਝ ਕਹਿੰਦਾ ਹੈ। ਤਾਂ ਉਸ ਤੋਂ ਬਾਅਦ ਜਿਹੜੀ ਕਿ ਬਜ਼ੁਰਗ ਜੋੜੇ ਦੀ ਬੀਬੀ ਦੀ ਜਿਹੜੀਆਂ ਵਾਲੀਆਂ ਨੇ ਉਹ ਵੀ ਲਾਹ ਲੈਂਦੇ ਨੇ ਤੇ ਇਹਨਾਂ ਦੇ ਕੋਲ 35,000 ਰੁਪਏ ਉਸ ਸਮੇਂ ਕੈਸ਼ ਹੁੰਦੇ ਨੇ, ਉਹ ਵੀ ਇਹਨਾਂ ਦੇ ਕੋਲੋਂ ਲੈ ਲੈਂਦੇ ਨੇ ਤੇ ਉੱਥੋਂ ਉਹਨਾਂ ਨੂੰ ਕਹਿ ਦਿੰਦੇ ਨੇ ਕਿ ਤੁਹਾਨੂੰ ਹੁਣ ਇਹ ਗੱਲ ਕਿਸੇ ਨੂੰ ਦੱਸਣੀ ਨਹੀਂ, ਕਿਸੇ ਨਾਲ ਤੁਸੀਂ ਗੱਲ ਸਾਂਝੀ ਕਰਨੀ ਨਹੀਂ, ਕਿ ਜੇਕਰ ਤੁਸੀਂ ਗੱਲ ਸਾਂਝੀ ਕੀਤੀ ਤਾਂ ਤੁਹਾਡੇ ਦੁੱਖ ਦਰਦ ਜਿਹੜੇ ਨੇ ਉਹ ਮਿਟਣੇ ਨਹੀਂ। ਤਾਂ ਉਸ ਤੋਂ ਬਾਅਦ ਜਿਹੜਾ ਕਿ ਇਹ ਬਾਬਾ ਉੱਥੋਂ ਫਰਾਰ ਹੋ ਜਾਂਦਾ ਤੇ ਇੱਕ ਰੁਮਾਲ ਦੇ ਦਿੰਦਾ ਉਹਨਾਂ ਨੂੰ। ਰੁਮਾਲ ਦੇ ਵਿੱਚ ਉਹਨਾਂ ਨੂੰ ਇਸ ਤਰ੍ਹਾਂ ਦੇ ਨਾਲ ਜਤਾਇਆ ਜਾਂਦਾ ਕਿ ਤੁਹਾਡਾ ਜਿਹੜਾ 35,000 ਰੁਪਏ, ਤੁਹਾਡੀ ਵਾਲੀਆਂ ਜਿਹੜੀਆਂ ਉਹ ਰੁਮਾਲ ਦੇ ਵਿੱਚ ਪਾ ਕੇ ਤੁਹਾਨੂੰ ਦੇ ਦਿੱਤੀਆਂ ਗਈਆਂ ਨੇ, ਪਰ ਨਾ ਤਾਂ ਉਸ ਰੁਮਾਲ ਦੇ ਵਿੱਚ 35,000 ਰੁਪਇਆ ਹੁੰਦਾ, ਨਾ ਉਸ ਰੁਮਾਲ ਦੇ ਵਿੱਚ ਕੋਈ ਸੋਨੇ ਦੀ ਵਾਲੀ ਹੁੰਦੀ ਹੈ, ਉਸ ਦੇ ਵਿੱਚ ਸਿਰਫ ਪੱਤੇ ਹੁੰਦੇ ਨੇ। ਜਦੋਂ ਇਹ ਜੋੜਾ ਘਰੇ ਜਾ ਕੇ ਰੁਮਾਲ ਨੂੰ ਖੋਲਦਾ ਤਾਂ ਸਿਰਫ ਉਸ ਦੇ ਵਿੱਚੋਂ ਪੱਤੇ ਨਿਕਲਦੇ ਨੇ। ਤਾਂ ਇਹ ਵੀਡੀਓ ਤੁਹਾਨੂੰ ਇਸ ਕਰਕੇ ਦਿਖਾ ਰਹੇ ਹਾਂ, ਇਸ ਕਰਕੇ ਤੁਹਾਨੂੰ ਸੁਚੇਤ ਕਰ ਰਹੇ ਹਾਂ ਕਿਉਂਕਿ ਜਿਹੜੇ ਕਿ ਇਹ ਬਾਬੇ ਨੇ, ਢੋਂਗੀ ਬਾਬੇ ਨੇ, ਕਿਵੇਂ ਤੁਹਾਨੂੰ ਲੁੱਟ ਕੇ ਲੈ ਕੇ ਜਾ ਸਕਦੇ ਨੇ। ਤੁਸੀਂ ਇਸ ਵੀਡੀਓ ਦੇ ਉੱਤੇ ਕੀ ਆਪਣੀ ਰਾਏ ਰੱਖਣਾ ਚਾਹੋਗੇ, ਜ਼ਰੂਰ ਕਮੈਂਟ ਬਾਕਸਾਂ ਦੇ ਵਿੱਚ ਸਾਡੇ ਨਾਲ ਸਾਂਝੀ ਕਰੋ। ਜਿਹੜੀ ਵੀਡੀਓ ਤੁਹਾਨੂੰ ਸਕਰੀਨ ਦੇ ਉੱਤੇ ਦਿਖਾ ਰਹੇ ਹਾਂ, ਇਸ ਦੇ ਵਿੱਚ ਅੱਜ ਤੁਹਾਨੂੰ ਦੱਸਾਂਗੇ ਕਿ ਕਿਵੇਂ ਜਿਹੜੇ ਢੋਂਗੀ ਬਾਬੇ ਨੇ ਉਹ ਭੋਲੇ ਭਾਲੇ ਲੋਕਾਂ ਨੂੰ ਆਪਣਾ ਸ਼ਿਕਾਰ ਬਣਾਉਂਦੇ ਨੇ ਤੇ ਉਹਨਾਂ ਦੇ ਕੋਲੋਂ ਲੁੱਟਾਂ ਖੋਹਾਂ ਕਰਦੇ ਨੇ। ਇਹ ਜਿਹੜੀ ਸਾਰੀ ਵੀਡੀਓ ਇਹ kharar ਤੋਂ ਸਾਹਮਣੇ ਆ ਰਹੀ ਹੈ, ਜਿਸ ਦੇ ਵਿੱਚ ਤੁਹਾਨੂੰ ਦੱਸਦੇ ਹਾਂ ਕਿ ਕਿਵੇਂ ਇਸ ਬਜ਼ੁਰਗ ਜੋੜੇ ਨੂੰ ਪਾਗਲ ਬਣਾਇਆ ਗਿਆ ਤੇ ਇਹਨਾਂ ਦੇ ਕੋਲੋਂ 35,000 ਰੁਪਏ ਤੇ ਸੋਨੇ ਦੀਆਂ ਵਾਲੀਆਂ ਇਹ ਢੋਂਗੀ ਬਾਬਾ ਲਾਹ ਕੇ ਲੈ ਗਿਆ। ਤਾਂ ਜਿਹੜਾ ਇੱਕ ਤੁਸੀਂ ਜੋੜਾ ਦੇਖ ਸਕਦੇ ਹੋ ਜਿਹੜਾ ਮੋਟਰਸਾਈਕਲ ਤੇ ਹੁੰਦਾ ਤੇ ਇੱਕ ਜੋੜਾ ਜਿਹੜਾ ਹੁੰਦਾ ਉਹ ਐਕਟਿਵਾ ਤੇ ਹੁੰਦਾ, ਤੇ ਜਿਹੜਾ ਜੋੜਾ ਐਕਟਿਵਾ ਤੇ ਹੁੰਦਾ ਹੈ, ਬਜ਼ੁਰਗ ਜੋੜਾ, ਇਹਨਾਂ ਦੇ ਕੋਲੋਂ ਜਿਹੜੀ ਲੁੱਟ ਖੋਹ ਇਸ ਬਾਬੇ ਦੇ ਵੱਲੋਂ ਕੀਤੀ ਜਾਂਦੀ ਹੈ। ਤਾਂ ਮੋਟਰਸਾਈਕਲ ਤੇ ਆ ਰਿਹਾ ਜੋੜਾ ਜਿਹੜਾ ਕਿ ਇਹਨਾਂ ਨੂੰ ਹੱਥ ਦਿੰਦਾ ਹੈ, ਰੋਕਦਾ ਹੈ ਕਿ ਤੁਹਾਨੂੰ ਬਾਬਾ ਜੀ ਨੇ ਹੱਥ ਦਿੱਤਾ, ਤੁਹਾਨੂੰ ਬਾਬਾ ਜੀ ਨੇ ਰੋਕਿਆ ਹੈ, ਤਾਂ ਤੁਹਾਨੂੰ ਪਤਾ ਨਹੀਂ ਕਿ ਇਹ ਬਾਬਾ ਜੀ ਕਿੰਨੇ ਕਰਨੀ ਵਾਲੇ ਨੇ। ਇਹ ਬਾਬਾ ਜੀ ਤੁਹਾਡੇ ਸਾਰੇ ਦੁੱਖ ਦਰਦ ਮਿਟਾ ਦੇਣਗੇ, ਤੁਹਾਡੀ ਜ਼ਿੰਦਗੀ ਦੇ ਵਿੱਚ ਜਿਹੜੇ ਵੀ ਦੁੱਖ ਦਰਦ ਨੇ ਉਹ ਸਾਰੇ ਇਹ ਬਾਬਾ ਜੀ ਮਿਟਾ ਦੇਣਗੇ, ਤਾਂ ਤੁਸੀਂ ਬਾਬਾ ਜੀ ਦੇ ਹੱਥ ਦੇਣ ਤੇ ਰੁਕੇ ਕਿਉਂ ਨਹੀਂ? ਉਸ ਤੋਂ ਬਾਅਦ ਇਹ ਬਜ਼ੁਰਗ ਜੋੜਾ ਰੁਕ ਜਾਂਦਾ ਹੈ, ਜਿਸ ਤੋਂ ਬਾਅਦ ਇੱਕ ਕੰਬਲੀ ਵਾਲਾ ਬਾਬਾ ਆਉਂਦਾ ਹੈ, ਉਹ ਇਹਨਾਂ ਦੇ ਕੋਲ ਆਉਂਦਾ, ਇਹਨਾਂ ਨੂੰ ਗੱਲਾਂ ਦੇ ਵਿੱਚ ਲਾਉਂਦਾ ਹੈ, ਪਤਾ ਨਹੀਂ ਇਹਨਾਂ ਨੂੰ ਕੀ ਕੁਝ ਕਹਿੰਦਾ ਹੈ। ਤਾਂ ਉਸ ਤੋਂ ਬਾਅਦ ਜਿਹੜੇ ਕਿ ਬਜ਼ੁਰਗ ਜੋੜੇ ਦੀ ਬੀਬੀ ਦੀ ਜਿਹੜੀਆਂ ਵਾਲੀਆਂ ਨੇ ਉਹ ਵੀ ਲਾਹ ਲੈਂਦੇ ਨੇ ਤੇ ਇਹਨਾਂ ਦੇ ਕੋਲ 35,000 ਰੁਪਏ ਉਸ ਸਮੇਂ ਕੈਸ਼ ਹੁੰਦੇ ਨੇ, ਉਹ ਵੀ ਇਹਨਾਂ ਦੇ ਕੋਲੋਂ ਲੈ ਲੈਂਦੇ ਨੇ ਤੇ ਉੱਥੋਂ ਉਹਨਾਂ ਨੂੰ ਕਹਿ ਦਿੰਦੇ ਨੇ ਕਿ ਤੁਹਾਨੂੰ ਹੁਣ ਇਹ ਗੱਲ ਕਿਸੇ ਨੂੰ ਦੱਸਣੀ ਨਹੀਂ, ਕਿਸੇ ਨਾਲ ਤੁਸੀਂ ਗੱਲ ਸਾਂਝੀ ਕਰਨੀ ਨਹੀਂ, ਕਿ ਜੇਕਰ ਤੁਸੀਂ ਗੱਲ ਸਾਂਝੀ ਕੀਤੀ ਤਾਂ ਤੁਹਾਡੇ ਦੁੱਖ ਦਰਦ ਜਿਹੜੇ ਨੇ ਉਹ ਮਿਟਣੇ ਨਹੀਂ। ਤਾਂ ਉਸ ਤੋਂ ਬਾਅਦ ਜਿਹੜਾ ਕਿ ਇਹ ਬਾਬਾ ਉੱਥੋਂ ਫਰਾਰ ਹੋ ਜਾਂਦਾ ਤੇ ਇੱਕ ਰੁਮਾਲ ਦੇ ਦਿੰਦਾ ਉਹਨਾਂ ਨੂੰ। ਰੁਮਾਲ ਦੇ ਵਿੱਚ ਉਹਨਾਂ ਨੂੰ ਇਸ ਤਰ੍ਹਾਂ ਦੇ ਨਾਲ ਜਤਾਇਆ ਜਾਂਦਾ ਕਿ ਤੁਹਾਡਾ ਜਿਹੜਾ 35,000 ਰੁਪਏ, ਤੁਹਾਡੀ ਵਾਲੀਆਂ ਜਿਹੜੀਆਂ ਉਹ ਰੁਮਾਲ ਦੇ ਵਿੱਚ ਪਾ ਕੇ ਤੁਹਾਨੂੰ ਦੇ ਦਿੱਤੀਆਂ ਗਈਆਂ ਨੇ, ਪਰ ਨਾ ਤਾਂ ਉਸ ਰੁਮਾਲ ਦੇ ਵਿੱਚ 35,000 ਰੁਪਇਆ ਹੁੰਦਾ, ਨਾ ਉਸ ਰੁਮਾਲ ਦੇ ਵਿੱਚ ਕੋਈ ਸੋਨੇ ਦੀ ਵਾਲੀ ਹੁੰਦੀ ਹੈ, ਉਸ ਦੇ ਵਿੱਚ ਸਿਰਫ ਪੱਤੇ ਹੁੰਦੇ ਨੇ। ਜਦੋਂ ਇਹ ਜੋੜਾ ਘਰੇ ਜਾ ਕੇ ਰੁਮਾਲ ਨੂੰ ਖੋਲਦਾ ਤਾਂ ਸਿਰਫ ਉਸ ਦੇ ਵਿੱਚੋਂ ਪੱਤੇ ਨਿਕਲਦੇ ਨੇ। ਤਾਂ ਇਹ ਵੀਡੀਓ ਤੁਹਾਨੂੰ ਇਸ ਕਰਕੇ ਦਿਖਾ ਰਹੇ ਹਾਂ, ਇਸ ਕਰਕੇ ਤੁਹਾਨੂੰ ਸੁਚੇਤ ਕਰ ਰਹੇ ਹਾਂ, ਕਿਉਂਕਿ ਜਿਹੜੇ ਕਿ ਇਹ ਬਾਬੇ ਨੇ, ਢੋਂਗੀ ਬਾਬੇ ਨੇ, ਕਿਵੇਂ ਤੁਹਾਨੂੰ ਲੁੱਟ ਕੇ ਲੈ ਕੇ ਜਾ ਸਕਦੇ ਨੇ। ਤੁਸੀਂ ਇਸ ਵੀਡੀਓ ਦੇ ਉੱਤੇ ਕੀ ਆਪਣੀ ਰਾਏ ਰੱਖਣਾ ਚਾਹੋਗੇ, ਜ਼ਰੂਰ ਕਮੈਂਟ ਬਾਕਸਾਂ ਦੇ ਵਿੱਚ ਸਾਡੇ ਨਾਲ ਸਾਂਝੀ ਕਰੋ।